ਕਰੀ ਮਾਫ ਮੇਰੇ ਗੁਨਾਹਾਂ ਨੂੰ, ਮੇਰੇ ਰਾਜ਼ੀ ਰੱਖੀ ਭਰਾਵਾਂ ਨੂੰ, ਕਰੀ ਪੂਰੇ ਸਭ ਦੇ ਚਾਵਾਂ ਨੂੰ, ਬਣਾ ਦੀਆਂ ਪੇਰਾਵਾਂ ਨੂੰ। ਮਿਹਨਤ ਤੋਂ ਕਦੇ ਭੱਜਾਂ ਨਾ, ਯਾਰਾਂ ਨੂੰ ਦਿਲ ਚੋਂ ਕੱਢਾਂ ਨਾ, ਓਏ ਜੜਾਂ ਕਿਸੇ ਦੀਆਂ ਵੱਡਾਂ ਨਾ, ਓਏ ਅਣਖ ਜੁੜੀ ਰਹੇ ਹੱਡਾਂ ਨਾ। ਬਸ ਇੰਨੀ ਕੁ ਔਕਾਤ ਦਵੀਂ, ਜੱਸੜ ਨੂੰ ਅਕਲ ਸੁਗਾਤ ਦਵੀਂ, ਲਿਖਾਰੀ ਨੂੰ ਜਜ਼ਬਾਤ ਦਵੀਂ, ਲਿਖਾਰੀ ਸਦਾ ਰੱਖੀ, ਰਜ਼ਾ ਵਿੱਚ ਰੱਖੀ, ਬਸ ਰਾਜ਼ੀ ਸਭ ਰੱਖੀ, ਭਾਵੇਂ ਮੇਰੇ ਵੱਲ ਨੂੰ ਅਖੀਰ ਵਿੱਚ ਤੱਕੀ। ਅੱਲਾ ਵਿੱਚ ਰੱਖੀ, ਭਾਵੇਂ ਰਾਮ ਵਿੱਚ ਰੱਖੀ, ਗੁਰੂ ਵਿੱਚ ਰੱਖੀ ਜਾਂ ਕੁਰਾਨ ਵਿੱਚ ਰੱਖੀ। ਗੱਦਾਰਾਂ ਵਿੱਚ ਨਹੀਂ, ਸੇਵਾਦਾਰਾਂ ਵਿੱਚ ਰੱਖੀ, ਅੱਗੇ ਪਿੱਛੇ ਬਸ ਤੂੰ ਕਤਾਰਾਂ ਵਿੱਚ ਰੱਖੀ, ਹੱਕ ਲੈਣ ਵਾਲੇ ਹੱਕਦਾਰਾਂ ਵਿੱਚ।